ਗੁਰ ਕੇ ਚਰਨ ਤੋਇ ਤੋਇ ਪੀਵਾ, ਗੁਰ ਕੇ ਚਰਨ ਤੋਇ ਤੋਇ ਪੀਵਾ, ਤੋਇ ਤੋਇ ਪੀਵਾ। ਗੁਰ ਕਾ ਦਰਸ਼ਨ, ਗੁਰ ਕਾ ਦਰਸ਼ਨ, ਦੇਖ ਦੇਖ ਜੀਵਾ, ਦੇਖ ਦੇਖ ਜੀਵਾ, ਦੇਖ ਦੇਖ ਜੀਵਾ, ਦੇਖ ਦੇਖ ਜੀਵਾ। ਜਿਸ ਗੁਰ ਕਾ ਸਿਮਰਾਂ ਸਾਸ ਸਾਸ, ਗੁਰ ਮੇਰੇ ਪ੍ਰਾਣ, ਸਤਿਗੁਰ ਮੇਰੀ ਰਾਸ। ਗੁਰ ਮੇਰੇ ਸਤਿਗੁਰ ਮੇਰੀ ਰਾਸ। ਜਿਸ ਗੁਰ ਕਾ ਸਿਮਰਾਂ ਸਾਸ ਸਾਸ, ਗੁਰ ਮੇਰੇ ਪ੍ਰਾਣ, ਸਤਿਗੁਰ ਮੇਰੀ ਰਾਸ। ਗੁਰ ਮੇਰੇ ਪ੍ਰਾਣ, ਸਤਿਗੁਰ ਮੇਰੀ ਰਾਸ। ਗੁਰ ਕੀ ਰੇਨ ਨਿਤ ਭਜਨ ਕਰੋ, ਜਨਮ ਜਨਮ ਕੀ ਹਉਮੈ ਮਲ ਹਰੋ, ਜਨਮ ਜਨਮ ਕੀ ਹਉਮੈ ਮਲ ਹਰੋ। ਗੁਰ ਕੇ ਚਰਨ ਤੋਇ ਤੋਇ ਪੀਵਾ, ਗੁਰ ਕੇ ਚਰਨ ਤੋਇ ਤੋਇ ਪੀਵਾ, ਗੁਰ ਕੇ ਚਰਨ ਤੋਇ ਤੋਇ ਪੀਵਾ, ਤੋਇ ਤੋਇ ਪੀਵਾ। ਗੁਰ ਕਾ ਦਰਸ਼ਨ, ਗੁਰ ਕਾ ਦਰਸ਼ਨ, ਦੇਖ ਦੇਖ ਜੀਵਾ, ਦੇਖ ਦੇਖ ਜੀਵਾ, ਦੇਖ ਦੇਖ ਜੀਵਾ, ਦੇਖ ਦੇਖ ਜੀਵਾ। ਜਿਸ ਗੁਰ ਕਾ ਸਿਮਰਾਂ ਸਾਸ ਸਾਸ, ਗੁਰ ਮੇਰੇ ਪ੍ਰਾਣ, ਸਤਿਗੁਰ ਮੇਰੀ ਰਾਸ। ਗੁਰ ਮੇਰੇ ਸਤਿਗੁਰ ਮੇਰੀ ਰਾਸ। ਜਿਸ ਗੁਰ ਕਾ ਸਿਮਰਾਂ ਸਾਸ ਸਾਸ, ਗੁਰ ਮੇਰੇ ਪ੍ਰਾਣ, ਸਤਿਗੁਰ ਮੇਰੀ ਰਾਸ। ਗੁਰ ਮੇਰੇ ਪ੍ਰਾਣ, ਸਤਿਗੁਰ ਮੇਰੀ ਰਾਸ। ਗੁਰ ਕੀ ਰੇਨ ਨਿਤ ਭਜਨ ਕਰੋ, ਜਨਮ ਜਨਮ ਕੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਫ੍ਰੀ ਅੱਖਾਂ ਦਾ ਕੈਂਪ, ਜਿਹਦੇ ਵਿੱਚ ਹੋਪ ਬਿੱਗ ਹੋਪ ਫਾਊਂਡੇਸ਼ਨ ਬਰੇਟਾ, ਸ਼ੰਕਰਾ ਹਸਪੀਟਲ ਲੁਧਿਆਣਾ, ਭਾਈ ਬੈਲੋ ਡੈਂਟਰ ਸੁੱਖਾ ਵੀਰ ਤੇ ਪ੍ਰੈਸ ਸੁੱਖਾ ਵੀਰ ਜੀ ਅਤੇ ਸਾਡੇ ਮਾਤਾ ਗੁਜਰੀ ਭਲਾਈ ਕੇਂਦਰ ਬਰੇਟਾ ਵੱਲੋਂ ਔਰ ਸਾਰੀਆਂ ਹੀ ਸੰਗਤਾਂ ਦੇ ਸਹਿਯੋਗ ਨਾਲ ਅਤੇ ਸਾਡੇ ਨਗਰ ਦੇ ਹੀ ਲੋੜਵੰਦਾਂ ਦੀ ਸੇਵਾ ਭਾਈ ਗੁਰਬੀਸ ਗੁਰਬਖਸ਼ੀਸ਼ ਸਿੰਘ ਢਿੱਲੋਂ ਅਤੇ ਸਵਾਮੀ ਸੁਖਦੇਵ ਮੁਨੀ ਜੀ ਮਹਾਰਾਜ, ਡੇਰਾ ਰਾਮਸਰਾ ਮਾਨਸਾ, ਮਹੰਤ ਰਾਮਦਾਸ ਜੀ ਢੈਪੀ ਔਰ ਸਮੁੱਚੀਆਂ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਬਹੁਤ ਜ- ਵਧੀਆ ਚੱਲ ਰਿਹਾ ਹੈ ਅਤੇ ਜਿਹੜੇ ਮਰੀਜ਼ ਹੈ ਉਹਨਾਂ ਦਾ ਚੰਗੀ ਤਰ੍ਹਾਂ ਚੈੱਕਅਪ ਹੋ ਰਿਹਾ ਹੈ। ਡਾਕਟਰ ਸਾਹਿਬਾਨਾਂ ਦੀ ਜਿਹੜੀ ਟੀਮ ਹੈ ਉਹ ਵਧਾਈ ਦੇ ਪਾਤਰ ਹੈ। ਸਾਡਾ ਜਿੰਨਾ media, electronic media, press media, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜੇ ਉਹਨਾਂ ਦੇ ਸਦਕਾ ਇਹ ਕੈਂਪ ਵਧੀਆ ਪ੍ਰੋਸੈਸ ਦੇ ਵਿੱਚ ਚੱਲ ਰਿਹਾ ਹੈ। ਆਈਆਂ ਹੋਈਆਂ ਸੰਗਤਾਂ ਦਾ, ਮੀਡੀਆ ਪ੍ਰੈਸ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਿਸ਼ੇਸ਼ ਧੰਨਵਾਦ ਬਾਬਾ ਸ੍ਰੀ ਚੰਦ ਜੀ ਮਹਾਰਾਜ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਮਹਾਨ ਤਪਸਵੀ, ਮਹਾਨ ਵਿਦਵਾਨ ਬ੍ਰਹਮਲੀਨ ਗੁਰਦੇਵ ਸਵਾਮੀ ਨਿਰੰਜਨ ਦੇਵ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਦੇ ਸਦਕਾ ਇਹ ਜਿਹੜਾ ਕੈਂਪ ਹੈ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਪੁਰਬ ਨੂੰ ਅਤੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਸੌ ਪੰਜਾਹਵੀਂ ਸ਼ਤਾਬਦੀ ਨੂੰ ਸਮਰਪਿਤ ਕੀਤਾ ਜਾਵੇਗਾ। ਸਾਰੀਆਂ ਸੰਗਤਾਂ ਦਾ ਫਿਰ ਤੋਂ ਤਹਿ ਤਹਿ ਦਿਲੋਂ ਧੰਨਵਾਦ। ਬਹੁਤਾ ਕੁਛ ਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਂਪ ਬਾਰੇ ਤਾਂ ਮੈਂ ਪ- ਸਭ ਤੋਂ ਪਹਿਲਾਂ ਤਾਂ ਧੰਨਵਾਦ ਤੁਹਾਡਾ ਕਰਦਾ, ਜਿਨ੍ਹਾਂ ਦੇ ਸਹਿਯੋਗ ਸਦਕਾ ਤੁਸੀਂ ਯਤਨ ਕਰੇ ਨੇ, ਇੰਨੀ ਸੰਗਤ ਪਹੁੰਚੀ ਹੈ। ਤੇ ਬਾਕੀ ਸਾਡੇ ਸੰਤ ਮਹਾਂਪੁਰਸ਼, ਇਹਨਾਂ ਨੇ ਤੁਹਾਨੂੰ ਸਾਰੀ ਗੱਲ ਸੰਖੇਪ ਚ ਦੱਸ ਦਿੱਤੀ ਹੈ। ਜੇ ਇਹਨਾਂ ਦੀ ਗੱਲ ਦੇ ਵਿੱਚ ਸਾਰਾ ਕੁਝ ਹੀ ਕਵਰ ਹੋ ਗਿਆ। ਸਭ ਤੋਂ ਵੱਡੀ ਗੱਲ ਹੈ ਅੱਖਾਂ ਦੀ ਜੋਤ ਆਉਣੀ ਕਿਸੇ ਦੀ, ਤੇ ਸਾਡੇ ਯਤਨਾਂ ਸਦਕਾ ਸੁੱਖਾ ਬਾਈ ਅਹ, ਆਪਣਾ ਡੈਂਟਰ ਅਹ, ਭਾਈ ਵੈਲੋ ਤੇ ਸੁੱਖਾ ਅੰਦਾਜ਼ ਪ੍ਰੈਸ ਵਾਲਾ, ਤੇ ਇਹਨਾਂ ਨੇ ਬਹੁਤ ਮਿਹਨਤ ਕਰੀ ਹੈ। ਹੋਪ ਫਾਊਂਡੇਸ਼ਨ ਲੁਧਿਆਣਾ ਤੇ ਸ਼ੰਕਰਾ ਹਸਪੀਟਲ ਲੁਧਿਆਣਾ, ਡਾਕਟਰਾਂ ਦੀਆਂ ਟੀਮਾਂ ਆਈਆਂ ਇੱਥੋਂ, ਬੱਸਾਂ ਭਰ ਕੇ ਪੇਸ਼ੈਂਟ ਚੈੱਕਅਪ ਕਰਕੇ, ਦਵਾਈ ਬੂਟੀ ਦੇ ਕੇ, ਤੇ ਇਸ ਤੋਂ ਬਾਅਦ ਜਿਹੜੇ ਸਿਲੈਕਟ ਹੋਣਗੇ ਆਪਰੇਸ਼ਨ, ਚਿੱਟੇ ਮੋਤੀਏ ਦੇ ਫ੍ਰੀ ਲੈਂਜ ਪਾਏ ਜਾਣਗੇ। ਇਹ ਬਾਬੇ ਨਾਨਕ ਦੇ ਖਜ਼ਾਨੇ ਹੈ ਤੇ ਬਾਬੇ ਨਾਨਕ ਦੀ ਸੰਗਤ ਤੇ ਲੱਗ ਰਹੇ ਨੇ। ਉਹ ਇਹ ਅਸਲੀ ਸੇਵਾ ਨੂੰ ਇਹ ਕੈਂਪ ਸਮਰਪਿਤ ਹੈ। ਸਾ- ਸਾ- ਸਾਡੇ ਸਵਾਮੀ ਜੀ ਨਿਰੰਜਨ ਦੇਵ ਬਾਬਾ ਜੀ ਦੀ ਸੋਚ ਤੇ ਮਹਾਰਾਜ ਜੀ ਸਾਡੇ ਪੁਰਸ਼ੋਤਮ ਦਾਸ ਜੀ ਨੇ ਪਹਿਰਾ ਦਿੰਦੇ ਹੋਏ, ਅਸੀਂ ਜੇ ਜੇ ਮੇਰਾ ਨਾਮ ਆਉਂਦਾ ਕਿਤੇ, ਗੁਰਬਖਸ਼ੀਸ਼ ਸਿੰਘ ਲੋੜਵੰਦਾਂ ਦੀ ਸੇਵਾ ਵਾਲਾ, ਮੇਰਾ ਨਾਂ ਨਹੀਂ ਹੈਗਾ ਉਹ। ਸ- ਅ, ਮੈਂ ਮੈਂ ਕੌਣ ਆ? ਮੈਂ ਤਾਂ ਕੁਝ ਵੀ ਨਹੀਂ ਹੁੰਦਾ। ਇਹ ਸਾਡੇ ਸੰਤਾਂ ਦੀ ਕਿਰਪਾ ਹੈ, ਮਹਾਂਪੁਰਸ਼ ਨੇ ਇਹਨਾਂ ਦੇ, ਜਿਵੇਂ ਆਪਾਂ ਕਹਿੰਦੇ ਸਾਰੀ ਇਹਨਾਂ ਦੇ ਬੱਚੇ ਆ। ਤੇ ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਸਾਰਿਆਂ ਦੀਆਂ ਅੱਖਾਂ ਦੀ ਜੋਤ ਆਵੇ, ਸਾਰੇ ਠੀਕ ਹੋਣ। ਤੇ ਇੱਕ ਮਹਾਰਾਜ ਜੀ ਨੇ ਪਹਿਲਾਂ ਰਾਮ ਝਾੜੀ ਹੁੰਦੇ ਸੀ, ਉੱਥੇ ਬਹੁਤ ਵੱਡੇ ਉਪਰਾਲੇ ਨੇ, ਐਂਬੂਲੈਂਸਾਂ ਫ੍ਰੀ ਲਾਈਆਂ, ਬਹੁਤ ਵੱਡੀਆਂ ਸੇਵਾਵਾਂ ਦਿੱਤੀਆਂ। ਅਹ ਦ- ਅਹ ਇਹ ਦੁਆਬੇ ਦੇ ਵਿੱਚ ਸਥਾਨ ਹੈ ਰਾਮ ਝਾੜੀ, ਨਵੇਂ ਸ਼ਹਿਰ 'ਚ ਪੈਂਦਾ, ਹੁਸ਼ਿਆਰਪੁਰ ਕੋਲ। ਤੇ ਕਹਿਣ ਦਾ ਭਾਵ ਉੱਥੇ ਅੱਜ ਇਹਨਾਂ ਦੇ ਆਉਣ ਤੋਂ ਬਾਅਦ ਉੱਥੇ ਐਂਬੂਲੈਂਸਾਂ ਉਹ ਖੜੀਆਂ ਹੈ, ਪਰ ਇਹਨਾਂ ਦੀ ਸੋਚ ਹੈ ਜਿਹੜੀ, ਇਹਨਾਂ ਦੇ ਜਜ਼ਬਾ ਹੈ ਮਹਾਰਾਜ ਜੀ ਦੇ ਅੰਦਰ, ਉਹ ਇਹ ਹੈ ਵੀ ਉਹ ਸੇਵਾਵਾਂ ਚੱਲਦੀਆਂ ਰਹਿਣ। ਅੱਜ ਜਿਹੜਾ ਅੱਖਾਂ ਦੇ ਕੈਂਪ ਤੋਂ ਇਹ ਸ਼ੁਰੂਆਤ ਮਹਾਰਾਜ ਜੀ ਨੇ ਕੀਤੀ ਹੈ, ਤਾਂ ਇਹ ਸੇਵਾਵਾਂ ਅੱਗੇ ਵੱਡੀਆਂ ਹੁੰਦੀਆਂ ਜਾਣਗੀਆਂ, ਲੋੜਵੰਦਾਂ ਦੀ ਸੇਵਾ ਇੱਥੇ ਹੁੰਦੀ ਰਹੂਗੀ। ਇਹ ਸੇਵਾ ਕਰ ਤਾਂ ਪੰਦ- ਦੋ ਹਜ਼ਾਰ ਪੰਦਰਾਂ ਤੋਂ ਰਿਹਾ ਤੇ ਘਰੇ ਵੀ ਪੇਸ਼ੈਂਟ ਰਹਿ ਰਹੇ ਨੇ, ਤੇ ਹੁਣ ਇਹ ਮਹਾਰਾਜ ਜੀ ਦਾ ਹੱਥ ਵੱਡਾ ਹੈ। ਇਹ ਇਹ ਸੇਵਾਵਾਂ ਅੱਗੇ ਕੈਂਪ ਹੋਰ ਵੀ ਲੋੜਵੰਦਾਂ ਦੇ ਲੇਵਾ, ਅੰਗਹੀਨਾਂ ਦੇ ਕੈਂਪ, ਅਹ ਜਿਹੜਾ ਹੈਗਾ ਹੈ ਨੰਬਰ ਦੋ ਤੇ ਕੰਨਾਂ ਵਾਲੀਆਂ ਮਸ਼ੀਨਾਂ, ਖੁੰਡੀਆਂ, ਹੁਣ ਵੀ ਗੱਡੀ ਭਰੀ ਹੋਈ ਹੈ। ਇਹ ਸ- ਸੰਗਤ ਦਾ ਪੈਸਾ ਸੰਗਤ ਤੇ ਲੱਗ ਰਿਹਾ ਹੈ। ਤੇ ਇੱਕ ਵੀਰ ਜੀ ਨੇ ਨਾ ਅਹ, ਬੇਨਤੀ ਕਰਨਗੇ ਤੁਹਾਨੂੰ ਵੀ ਜਿਨ੍ਹਾਂ ਨੂੰ ਬਜ਼ੁਰਗਾਂ ਨੂੰ ਪੈਨਸ਼ਨ ਦੀ ਦਿੱਕਤ ਹੈ, ਘਰੇ ਬੈਠਿਆਂ ਦੀ ਲਵਾ ਕੇ ਦੇਣਗੇ। ਹਰ ਇੱਕ ਦੀਆਂ ਆਪਣੀਆਂ ਆਪਣੀਆਂ ਸੇਵਾਵਾਂ ਹੈ। ਜਿਵੇਂ ਤੁਸੀਂ ਹੁਣ ਵੀਡੀਓ ਦੇ ਵਿੱਚ ਤਾਂ ਨਹੀਂ ਆ ਰਹੇ, ਪਰ ਕੈਮਰੇ ਤੁਹਾਡੇ ਹੱਥਾਂ 'ਚ ਹੈ। ਤੇ ਜਿੰਨੀ ਵੀ ਮੀਡੀਆ ਆਈ ਹੈ, ਸਾਰਿਆਂ ਦਾ ਮੈਂ ਬਾਈ ਨੇਮ ਨਹੀਂ, ਸਾਰਿਆਂ ਦੀ ਦਿਲੋਂ ਸਤਿਕਾਰ ਕਰਦਾ, ਕਿਉਂਕਿ ਇਕੱਲੇ ਇਕੱਲੇ ਦਾ ਨਾਮ ਭੁੱਲ ਜਾਂਦਾ, ਫਿਰ ਗੁੱਸਾ ਗਿੱਲਾ ਹੋ ਜਾਂਦਾ। ਆ ਵੀਰ ਜੀ ਹੁਣ ਅੱਗੇ ਬੋਲਣ। ਸੰਗਤ ਪੂਰੇ ਪੰਜਾਬ ਦੇ, ਕੋਈ ਐ ਨਹੀਂ ਹੈਗਾ ਵੀ ਇੱਕ ਪਿੰਡ ਚੋਂ ਦਸ ਬੰਦੇ ਆ ਗਏ ਜਾਂ ਕੋਈ ਕਿਤੋਂ, ਕੋਈ ਕਿਤੋਂ, ਕੋਈ ਕਿਤੋਂ। ਆ, ਸਾਰੀ ਅ, ਅਸੀਂ ਤਾਂ ਅਮ, ਸਮੁੱਚੀ ਮਨੁੱਖਤਾ ਨੂੰ ਬਾਬਾ ਜੀ ਨੇ ਸੁਨੇਹਾ ਦਿੱਤਾ ਸੀ। ਸੰਗਤ ਫਰੀਦਕੋਟ ਤੋਂ ਵੀ ਆਇਆ ਹੋਇਆ, ਮੁਕਤਸਰ ਤੋਂ ਵੀ ਆਇਆ ਹੋਇਆ, ਲੋਕਲ ਪਿੰਡਾਂ ਦੇ ਤੇ ਸਾਡੇ ਲੋਕਲ ਸ਼ਹਿਰਾਂ ਦੇ ਤਾਂ ਲੋਕ ਹੈਗੇ ਹੀ ਹੈਗੇ ਨੇ। ਅ, ਜੋਗਾ, ਅਨੂਪਗੜ੍ਹ, ਰੱਲਾ, ਸਾਰੀ ਸੰਗਤ ਆਈ ਹੋਈ ਤੇ ਲੋਕਲ ਮਾਨਸਾ ਸ਼ਹਿਰ ਦੇ ਵਿੱਚੋਂ।
ਪਹਿਲਾਂ ਸਾਰੀਆਂ ਆਈਆਂ ਹੋਈਆਂ ਸੰਗਤਾਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ। ਇਹ ਕੈਂਪ ਦਾ ਉਦਮ ਸਾਡੇ ਬਾਬਾ ਪੁਰਸ਼ੋਤਮ ਦਾਸ ਜੀਆਂ ਵੱਲੋਂ ਵਿਸ਼ੇਸ਼ ਤੌਰ ਤੇ ਕੀਤਾ ਗਿਆ, ਕਿਉਂਕਿ ਇਹਨਾਂ ਦੀ ਸੋਚ ਹਮੇਸ਼ਾ ਹੀ ਮਨੁੱਖਤਾ ਦੀ ਭਲਾਈ ਦੇ ਕੰਮਾਂ ਲਈ ਆ। ਸਭ ਤੋਂ ਪਹਿਲਾਂ ਅਸੀਂ ਇਸ ਸਾਲ ਇਹ ਬੱਚਿਆਂ ਲਈ ਸਨਮਾਨਿਤ ਵੀ ਕੀਤਾ ਸੀ ਜਦੋਂ ਨਵੇਂ ਦਾਖਲੇ ਸ਼ੁਰੂ ਹੋਏ ਸੀ ਪ੍ਰਾਇਮਰੀ ਸਕੂਲ ਦੇ ਵਿੱਚ। ਸਮੇਂ-ਸਮੇਂ ਸਿਰ ਇਸ ਕੁਟੀਆ ਦੇ ਵਿੱਚ ਜੋ ਵੀ ਸਕੀਮਾਂ ਨੇ, ਚਾਹੇ ਉਹ ਬਜ਼ੁਰਗਾਂ ਲਈ ਆ, ਚਾਹੇ ਬੱਚਿਆਂ ਲਈ ਆ, ਉਹਨਾਂ ਵਾਸਤੇ ਵੀ ਅਵੇਅਰਨੈਸ ਕੀਤੀ ਜਾਂਦੀ ਆ। ਅੱਜ ਵੀ ਸਾਡਾ ਇੱਥੇ ਆਉਣ ਦਾ ਮਕਸਦ ਇਹੀ ਆ ਕਿ ਬਜ਼ੁਰਗਾਂ ਨੂੰ ਪੈਨਸ਼ਨ ਲਈ ਕਿਸੇ ਦੇ ਕੋਲ ਜਾਣਾ ਨਾ ਪਵੇ, ਕਿਉਂਕਿ ਬਾਬਾ ਜੀ ਦਾ ਹਮੇਸ਼ਾ ਹੀ ਇਹ ਯਤਨ ਹੁੰਦਾ ਕਿ ਜੋ ਬਜ਼ੁਰਗ ਇੱਥੇ ਆਉਂਦਾ, ਉਹਨਾਂ ਨੂੰ ਇੰਨਾ ਕੁ ਸਤਿਕਾਰ ਦਿੱਤਾ ਜਾਵੇ ਕਿ ਉਹਨਾਂ ਨੂੰ ਜੋ ਬਣਦੀਆਂ ਸਹੂਲਤਾਂ ਨੇ ਉਹਨਾਂ ਦੇ ਘਰ ਤੱਕ ਮੁਹੱਈਆ ਕਰਵਾਈਆਂ ਜਾਣ। ਸੋ ਇਹਨਾਂ ਬਾਰੇ ਅਵੇਅਰਨੈਸ ਮੈਂ ਇੱਥੇ ਦੱਸ ਰਿਹਾ। ਦਸ ਛਿਹੱਤਰ ਨੰਬਰ ਤੇ ਕੋਈ ਵੀ ਬਜ਼ੁਰਗ ਜਿਹਦੀ ਉਮਰ ਅਠਵੰਜਾ ਸਾਲ, ਪੈਂਹਠ ਸਾਲ ਹੋ ਚੁੱਕੀ ਆ, ਉਹ ਦਸ ਛਿਹੱਤਰ ਤੇ ਆਪਦੇ ਘਰੋਂ ਬੈਠ ਕੇ ਫੋਨ ਮਾਰੋ, ਘਰੇ ਬੈਠ ਕੇ ਉਹਨਾਂ ਦੀ ਪੈਨਸ਼ਨ ਲੱਗੂਗੀ। ਇਹ ਸਰਕਾਰ ਦੀ ਸਕੀਮ ਆ। ਇਸੇ ਤਰੀਕੇ ਨਾਲ ਸਾਡੇ ਮਹਿਕਮੇ ਵੱਲੋਂ ਚਾਰ ਹਜ਼ਾਰ ਰੁਪਏ ਦੀ ਸਕੀਮ ਚੱਲ ਰਹੀ ਹੈ ਫੋਸਟਰ ਕੇਅਰ ਤੇ ਸਪਾਂਸਰਸ਼ਿਪ। ਜਿਸ ਬੱਚੇ ਦੇ ਪਿਤਾ ਨਹੀਂ ਹੈਗੇ, ਉਹਨਾਂ ਕੋਲ ਆਮਦਨ ਦਾ ਜਰੀਆ ਨਹੀਂ ਹੈਗਾ, ਉਸ ਨੂੰ ਅਸੀਂ ਚਾਰ ਹਜ਼ਾਰ ਰੁਪਇਆ ਪੈਨਸ਼ਨ ਦਿੰਦੇ ਆ, ਸਾਡੇ ਮਹਿਕਮੇ ਵੱਲੋਂ ਦਿੱਤੀ ਜਾਂਦੀ ਆ। ਅਤੇ ਨਾਲ ਹੀ ਜਿਸ ਤਰ੍ਹਾਂ ਲੇਬਰ ਕਾਰਡ ਆ, ਉਹਨਾਂ ਵਾਸਤੇ ਦੱਸਿਆ ਜਾਂਦਾ ਕਿ ਤੁਸੀਂ ਸੁਵਿਧਾ ਕੇਂਦਰ ਦੇ ਵਿੱਚ ਜਾਓ, ਨਾਲ ਦੀ ਨਾਲ ਤੁਹਾਡਾ ਲੇਬਰ ਕਾਰਡ ਤਿਆਰ ਹੋ ਜਾਊਗਾ। ਸਰਕਾਰ ਵੱਲੋਂ ਜਿੰਨੀਆਂ ਵੀ ਸਹੂਲਤਾਂ ਨੇ, ਸਾਡਾ ਮੇਨ ਮਕਸਦ ਇਹੀ ਹੁੰਦਾ ਹੁੰਦਾ ਕਿ ਵੱਧ ਤੋਂ ਵੱਧ ਉਹਨਾਂ ਦੀ ਅਵੇਅਰਨੈਸ ਕੀਤੀ ਜਾਵੇ। ਇਹ ਅਵੇਅਰਨੈਸ ਅਜਿਹੀ ਮਹਾਂਪੁਰਸ਼ਾਂ ਦੇ ਯਤਨ ਸਦਕਾ ਹੁੰਦੀ ਆ, ਲੋਕਾਂ ਤੱਕ ਪਹੁੰਚਦੀ ਆ। ਅਸੀਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਸ ਤਰ੍ਹਾਂ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਇੱਕ ਸੌ ਇੱਕ ਲੜਕੀ ਨੂੰ ਸਨਮਾਨਿਤ ਵੀ ਕੀਤਾ ਸੀ, ਲੋਹੜੀ ਮਨਾਈ ਸੀ। ਲੋਹੜੀ ਵੀ ਉਹਨਾਂ ਬੱਚਿਆਂ ਨਾਲ ਮਨਾਈ ਸੀ ਜੋ ਵਾਕਈ ਸਲਮ ਏਰੀਏ ਦੇ ਸੀ। ਇਹ ਨਹੀਂ ਕਿ ਵੱਡੇ ਵੱਡਿਆਂ ਨੂੰ ਲਿਆ ਕੇ ਉਰੇ ਅਸੀਂ ਉਹ ਦਿੱਤਾ। ਬਿਲਕੁਲ ਅਸੀਂ ਸਲਮ ਏਰੀਏ 'ਚ ਅਸੀਂ ਆਪ ਗਏ ਗਰਾਊਂਡ ਲੈਵਲ ਤੇ, ਉਹਨਾਂ ਬੱਚਿਆਂ ਨੂੰ ਬੱਸ ਬੱਸ ਦੇ ਵਿੱਚ ਭਰ ਕੇ ਲੈ ਕੇ ਆਂਦਾ, ਇੱਥੇ ਵਧੀਆ ਤਰੀਕੇ ਨਾਲ ਲੋਹੜੀ ਮਨਾਈ ਸੀ। ਅਤੇ ਸਮੇਂ-ਸਮੇਂ ਸਿਰ ਜਿੰਨੇ ਵੀ ਤਿਉਹਾਰ ਨੇ, ਉਹ ਪੂਰੇ ਵਧੀਆ ਤਰੀਕੇ ਨਾਲ ਲੋੜਵੰਦਾਂ ਦੇ ਨਾਲ ਮਨਾਏ ਜਾਂਦੇ। ਅਸੀਂ ਵਿਸ਼ੇਸ਼ ਤੌਰ ਤੇ ਬਾਬਾ ਜੀ ਦੇ ਇਹਨਾਂ ਉਦਮ ਸਦਕਾ ਅਸੀਂ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੁੰਦੇ ਰਹੇ ਹਾਂ। ਸੋ ਸਾਡੀ ਅੱਜ ਸਮੁੱਚੀ ਟੀਮ ਜ਼ਿਲ੍ਹਾ ਰੂਰਲ ਯੂਥ ਕਲੱਬਸ ਐਸੋਸੀਏਸ਼ਨ ਦੀ ਵੀ ਉਹ ਆਈ ਆ, ਉਹ ਫਾਰਮ ਸਾਰੇ ਭਰ ਰਹੇ ਆ, ਉਹਨਾਂ ਮੈਂਬਰਾਂ ਦਾ ਵੀ ਧੰਨਵਾਦ। ਤੇ ਖਾਸ ਤੌਰ ਤੇ ਸਾਡੇ ਵੱਡੇ ਵੀਰ ਤੇ ਬਾਬਾ ਜੀ ਦਾ ਆਸ਼ੀਰਵਾਦ ਨਾਲ ਸਾਡੀ ਬਿੱਗ ਹੋਪ ਸੰਸਥਾ, ਉਹਨਾਂ ਦਾ ਵੀ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਸ਼ੰਕਰਚਾਰੀਆ ਹਸਪੀਟਲ ਤੋਂ ਜੋ ਡਾਕਟਰ ਸਾਹਿਬਾਨ ਆਏ, ਉਹਨਾਂ ਦਾ ਵੀ, ਕਿਉਂਕਿ ਇਸ ਕੈਂਪ ਦਾ ਜੋ ਵਿਸ਼ਾਲ ਘੇਰਾ ਹੋਇਆ, ਉਹ ਤੁਹਾਡੀ ਪ੍ਰੈਸ ਸਦਕਾ ਹੋਇਆ। ਸਮੁੱਚੇ ਚੈਨਲਾਂ ਤੇ ਵੱਖੋ ਵੱਖ ਤਰੀਕੇ ਦੇ ਨਾਲ ਦਿਖਾਇਆ ਗਿਆ ਇਸ ਕੈਂਪ ਬਾਰੇ, ਤਾਂ ਹੀ ਅੱਜ ਸਾਡੇ ਕੋਲ ਸੰਗਤ ਆ ਬਹੁਤ ਵੱਡੀ ਗਿਣਤੀ 'ਚ ਆਈ ਆ। ਇੱਕ ਵਾਰ ਅਸੀਂ ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇੱਕ ਹਾਂਜੀ,
ਉਹਨਾਂ ਨੇ ਸਿਰਫ ਦਸ ਛਿਹੱਤਰ ਤੇ ਫੋਨ ਕਰਨਾ, ਹੁਣ ਇਹ ਬੁਢੇਪਾ ਪੈਨਸ਼ਨ ਆ।
ਉਹ ਆਪੀ ਉਹਨਾਂ
ਹਾਂਜੀ, ਉੱਥੇ ਫਾਰਮ ਸਾਰੇ ਕੁਝ ਭਰੇ ਜਾਣਗੇ, ਆਨਲਾਈਨ ਸਾਰਾ ਕੁਝ। ਜਿਹੜਾ ਚਾਰ ਹਜ਼ਾਰ ਵਾਲੀ ਆ, ਉਹਦੇ ਲਈ ਸਾਡੇ ਕੋਲ ਫਾਰਮ ਭਰਨਾ ਪਊ। ਉਹਦੇ ਲਈ ਆਮਦਨ ਸਰਟੀਫਿਕੇਟ ਪਹਿਲਾਂ ਜ਼ਰੂਰੀ ਆ। ਸ਼ਹਿਰ ਲਈ ਪਚਾਨਵੇਂ ਹਜ਼ਾਰ ਤੋਂ ਘੱਟ ਤੇ ਪਿੰਡ ਲਈ ਬਹੱਤਰ ਹਜ਼ਾਰ ਤੋਂ ਘੱਟ। ਇਹ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੋਊ ਜੇਕਰ ਇਹ ਵੀਡੀਓ ਤੁਸੀਂ ਲੋਕਾਂ ਤੱਕ ਅੱਗੇ ਦੀ ਅੱਗੇ ਸ਼ੇਅਰ ਕਰ ਦਾਂਗੇ।
ਵੱਡੀ ਗੱਲ ਦੱਸੀਆਂ ਸਕੀਮਾਂ ਦਾ, ਹੋ ਸਕਦਾ ਵੀਰ ਜੀ ਦੀ ਗੱਲ ਮੈਂ ਰੋਕ ਰਿਹਾ ਹੋ।
ਤਾਂ ਹਾਂਜੀ।
ਇਹ ਗੱਲਾਂ ਇਹ ਹੁੰਦੀਆਂ, ਕਈ ਪਤਾ ਹੀ ਨਹੀਂ ਹੁੰਦਾ। ਇਹਨਾਂ ਤੋਂ ਮੈਨੂੰ ਕਾਫੀ ਕੁਝ ਹੁਣ ਸੁਣਨ ਨੂੰ ਮਿਲ ਗਿਆ, ਤੁਹਾਡੇ ਜਰੀਏ ਮੈਸੇਜ ਬਹੁਤ ਦੁਨੀਆ ਤੱਕ ਜਾਣਾ ਹੈ। ਇੱਕ ਮੈਂ ਬੇਨਤੀ ਕਰੂੰਗਾ, ਜਿਹੜਾ ਸਾਡਾ ਚੌਵੀ ਘੰਟੇ ਨੰਬਰ ਚੱਲਦਾ ਹੈ, ਹੈਲਪਲਾਈਨ ਹੈ ਇਹ, ਕੋਈ ਪਰਸਨਲ ਨੰਬਰ, ਕੰਟੈਕਟ ਨੰਬਰ ਕਹਿ ਲਓ, ਕੁਝ ਵੀ ਕਹਿ ਲਓ, ਪਰ ਇਹ ਲੋੜਵੰਦਾਂ ਦੀ ਸੇਵਾ ਵਾਸਤੇ ਹੀ ਹੈ।
ਅਠਾਨਵੇਂ ਇੱਕ ਇੱਕ ਇਕਵੰਜਾ ਉਨਾਹਠ ਅੱਠ ਸੌ ਨੌਂ, ਨੌਂ ਅੱਠ ਇੱਕ ਪੰਜ ਇੱਕ ਪੰਜ ਨੌਂ ਅੱਠ ਜ਼ੀਰੋ ਨੌਂ ਤੇ ਤੁਸੀਂ ਕੋਸ਼ਿਸ਼ ਕਰਿਓ ਵੀ ਦਿਨ ਚ ਫੋਨ ਲੱਗ ਜੇ ਆਰਾਮ ਨਾਲ ਤਾਂ ਵਧੀਆ ਹੁੰਦਾ। ਇਹ ਨੰਬਰ ਪਾ ਦਿਓ ਤੇ ਇਹ ਕਿਸੇ ਵੀ ਲੋੜਵੰਦ ਵਾਸਤੇ ਹੈ। ਕੋਈ ਬੱਚਾ ਅਨਾਥ ਹੋਵੇ, ਪਰ ਕੋਈ ਬ- ਲੋੜਵੰਦ ਹੋਵੇ ਜਿਹਦੇ ਕੋਲੇ ਘਰ-ਬਾਰ ਨਾ ਹੋਵੇ, ਬੰਦਾ ਇਹ ਹੈ ਵੀ ਅਸਲੀ ਲੋੜਵੰਦ ਹੋਵੇ। ਅੱਜ ਕੱਲ ਸੇਵਾ ਕਰਨ ਵਾਲੇ ਵੀ ਨਕਲੀ ਨੇ ਮੇਰੇ ਵਰਗੇ, ਤੇ ਸੇਵਾ ਕਰਾਉਣ ਵਾਲੇ ਵੀ ਨਕਲੀ ਨੇ। ਅਸਲੀ ਲੋੜਵੰਦ ਜਦੋਂ ਮਰਜ਼ੀ ਆ ਸਥਾਨ ਪਿਆ ਹੈ ਤੇ ਆਪਣਾ ਘਰ ਦੇ ਦਰਵਾਜ਼ੇ ਵੀ ਬਾਬੇ ਨਾਨਕ ਦਾ ਮੇਰਾ ਕਾਹਦਾ ਕੁਛ ਇੱਥੇ, ਇਹ ਉਹ ਘਰ ਦੇ ਵਿੱਚ ਜਦੋਂ ਮਰਜ਼ੀ ਦਰਵਾਜ਼ੇ ਖੁੱਲੇ ਐ। ਸੇਵਾਵਾਂ ਪਹਿਲਾਂ ਵੀ ਚੱਲ ਰਹੀਆਂ ਤੇ ਮਹਾਰਾਜ ਹੁਣ ਕਿਰਪਾ ਰੱਖਣਗੇ, ਹੁਣ ਵੀ ਚੱਲਦੀਆਂ ਰਹਿਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਿੱਗ ਹੋਪ ਫਾਊਂਡੇਸ਼ਨ ਵੱਲੋਂ ਕੈਂਪ ਲੱਗਿਆ ਗਿਆ, ਬਹੁਤ ਦੂਰ ਦੂਰ ਤੱਕ ਸੰਗਤ ਪਹੁੰਚੀ ਹੈ ਤੇ ਬਾਬਾ ਜੀ ਵੱਲੋਂ ਹਮੇਸ਼ਾ ਹੀ ਇਸ ਤਰ੍ਹਾਂ ਦੇ ਉਪਰਾਲੇ ਕਰਾਏ ਜਾਂਦੇ ਆ। ਸਰਕਾਰੀ ਮਿਡਲ ਸਕੂਲ ਤੇ ਸਰ- ਮਾਨਸਾ ਖੁਰਦ ਤੇ ਸਰਕਾਰੀ ਪ੍ਰਾਇਮਰੀ ਸਕੂਲ ਵੱਲੋਂ ਵੀ ਇਹਨਾਂ ਵੱਲੋਂ ਹਮੇਸ਼ਾ ਪਹਿਲ ਕਦਮ ਤੇ ਕੰਮ ਕਰਵਾਏ ਜਾਂਦੇ ਨੇ। ਸਾਨੂੰ ਜਦੋਂ ਵੀ ਲੋੜ ਹੁੰਦੀ ਹੈ, ਅਸੀਂ ਇਹਨਾਂ ਕੋਲ ਆਉਂਦੇ ਆ ਤੇ ਸਾਡੀ ਇਹ ਮਦਦ ਕਰਦੇ ਆ। ਤੇ ਇਹ ਕੈਂਪ ਵੀ ਮੈਨੂੰ ਅੱਜ ਅਚਾਨਕ ਸਵੇਰੇ ਹੀ ਪਤਾ ਲੱਗਿਆ ਤੇ ਮੈਨੂੰ ਬਹੁਤ ਬੜੀ ਖੁਸ਼ੀ ਹੋਈ ਕਿ ਇੱਥੇ ਸਾਡੇ ਪਿੰਡ, ਸਾਡੇ ਮਾਨਸਾ ਖੁਰਦ ਡੇਰੇ ਬਹੁਤ ਦੂਰ ਦੂਰ ਤੱਕ ਲੋਕਾਂ ਨੂੰ ਸਹਿਯੋਗ ਮਿਲ ਰਿਹਾ। ਬਹੁਤ ਵਧੀਆ ਲੱਗ ਰਿਹਾ ਜੀ। ਮੇਰੀ ਅੱਜ ਸੇਵਾ ਤੇ ਪਰਚੀਆਂ ਤੇ ਲਗਾਈ ਗਈ ਸੀਗੀ, ਅਚਾਨਕ ਮੈਨੂੰ ਪਤਾ ਲੱਗਿਆ ਤਾਂ ਬਹੁਤ ਜ਼ਿਆਦਾ ਦੂਰ ਦੂਰ ਤੱਕ ਸੰਗਤ ਆਈ ਹੈ। ਸੰਗਰੂਰ ਤੋਂ, ਅਹ, ਪਿਸ਼ੋਰ ਕੇ ਭਾਈ ਕਿਉਂ, ਮੁਕਤਸਰ ਫਫੜੇ ਭਾਈ ਕੋ ਵਗੈਰਾ ਤੋਂ ਵੀ ਤੇ ਲੋਕਲ ਮਾਨਸਾ ਤੋਂ ਤਾਂ ਹੈਗੀ ਨੇ।
ਇਹ ਜੀ ਜਿਹੜੇ ਆਮ ਇਨਸਾਨ ਕਹਿ ਦਈਏ, ਆਮ ਲੋਕ ਕਹਿ ਦਈਏ ਵੀ ਜਾਂ ਗਰੀਬ ਲੋਕ ਕਹਿ ਦਈਏ, ਉਹਨਾਂ ਵਾਸਤੇ ਬਹੁਤ ਹੀ ਜੋ ਵੀ ਇਲਾਕੇ ਦੀਆਂ ਸੰਸਥਾਵਾਂ ਨੇ ਬਹੁਤ ਵਧੀਆ ਉਪਰਾਲਾ ਕਰਦੀਆਂ ਹਨ। ਜਿਵੇਂ ਫਰੀ ਅੱਖਾਂ ਦੇ ਕੈਂਪ ਲੱਗਦੇ ਹਨ, ਜਿਸ ਵਿੱਚ ਜੇ ਕੋਈ ਗਰੀਬ ਪਰਿਵਾਰ ਹੈ ਜਾਂ ਉਹ ਆਪਣੇ ਮਾਤਾ ਪਿਤਾ ਦਾ ਆਪਰੇਸ਼ਨ ਨਹੀਂ ਕਰਵਾ ਸਕਦਾ ਜਾਂ ਇਲਾਜ ਨਹੀਂ ਕਰਵਾ ਸਕਦਾ, ਤਾਂ ਉਹ ਇਹ ਕੈਂਪਾਂ ਵਿੱਚ ਫਰੀ ਮੁਫਤ ਦਾ ਬਹੁਤ ਵਧੀਆ ਕੇਅਰ ਹੈ। ਲੁਧਿਆਣਾ ਸ਼ੰਕਰਾ ਆਈ ਕੇਅਰ ਹਸਪੀਟਲ ਲੁਧਿਆਣਾ ਵੱਲੋਂ ਸ਼੍ਰੀ ਬਾਬਾ ਚੰਦ ਬਿਰਕਤ ਕੁਟੀਆ ਮਾਨਸਾ ਖੁਰਦ ਵਿੱਚ ਇਹ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਵਿੱਚ ਸਮੂਹ ਸੰਸਥਾਵਾਂ ਇਲਾਕੇ ਦੀਆਂ, ਸਮੂਹ ਸੰਗਤ ਅਤੇ ਬਾਬਾ ਜੀ ਬਾਬਾ ਜੀ ਤੇ ਉਸ ਤੋਂ ਬਿਨਾਂ ਬਿੱਗ ਹੋਪ ਫਾਊਂਡੇਸ਼ਨ ਬਰੇਟਾ ਦਾ ਕੋਈ ਵਿਸ਼ੇਸ਼ ਸਹਿਯੋਗ ਹੈ ਜੀ। ਇਹ ਕੰਮ ਕੈਂਪ ਸ਼ੰਕਰਾ ਆਈ ਕੇਅਰ ਹਸਪਤਾਲ ਲੁਧਿਆਣਾ ਵੱਲੋਂ ਲਗਾਇਆ ਗਿਆ ਹੈ ਜੀ। ਇਸ ਵਿੱਚ ਅਸੀਂ ਸਭ ਨੂੰ ਅਪੀਲ ਕਰਦੇ ਹਾਂ ਕਿ ਇਹ ਜਿਹੜੇ ਕੈਂਪ ਲਗਾਏ ਜਾਂਦੇ ਹਨ, ਕਿਸੇ ਵੀ ਸੰਸਥਾ ਵੱਲੋਂ ਕਿਤੇ ਵੀ ਲਗਾਇਆ ਜਾਂਦਾ ਹੈ, ਤਾਂ ਇਹ ਕੈਂਪਾਂ ਦਾ ਵੱਧ ਤੋਂ ਵੱਧ ਲਾਭ ਲੈਣਾ ਚਾਹੀਦਾ ਹੈ, ਕਿਉਂਕਿ ਇਹ ਕੈਂਪ ਬਿਲਕੁਲ ਮੁਫਤ ਹੁੰਦੇ ਹਨ। ਬਹੁਤ ਸਾਰੇ ਇਨਸਾਨ ਇੱਦਾਂ ਦੇ ਹੁੰਦੇ ਹਨ ਜੋ ਆਪਣੀ ਬਿਮਾਰੀ ਨੂੰ ਲੈ ਕੇ ਆਪਣੇ ਘਰੇ ਹੀ ਬੈਠੇ ਰਹਿੰਦੇ ਹਨ, ਉਹ ਆਪਣੇ ਘਰਾਂ ਤੋਂ ਬਾਹਰ ਨਿਕਲਣ। ਇਸ ਤੋਂ ਬਿਨਾਂ ਹੋਰ ਕੈਂਪ ਵੀ ਸਰਕਾਰ ਵੱਲੋਂ ਲਗਾਏ ਜਾਂਦੇ ਹਨ। ਭਾਰਤ ਸਰਕਾਰ ਦੀਆਂ ਹੋਰ ਵੀ ਸਕੀਮਾਂ ਆਉਂਦੀਆਂ ਹਨ, ਜਿਸ ਤਰ੍ਹਾਂ ਜਿਹੜੇ ਬਜ਼ੁਰਗ ਸੱਠ ਸਾਲ ਤੋਂ ਉੱਪਰ ਦੀ ਉਮਰ ਦੇ ਹੁੰਦੇ ਹਨ, ਉਹਨਾਂ ਨੂੰ ਮੁਫਤ ਵੀਲਚੇਅਰ, ਕੰਨਾਂ ਵਾਲੀਆਂ ਮਸ਼ੀਨਾਂ, ਸਰਵਾਈਕਲ ਕਾਲਰ, ਕਮਰ ਬੈਲਟ, ਗੋਡਿਆਂ ਦੇ ਕੈਪ, ਬੈਕ ਸਪੋਰਟ ਬੈਲਟ ਤੇ ਖੁੰਡੀਆਂ ਵਗੈਰਾ ਤੇ ਬਾਕਰ ਵਗੈਰਾ, ਇਹ ਬਜ਼ੁਰਗ ਇਨਸਾਨਾਂ ਲਈ ਸੱਠ ਸਾਲ ਤੋਂ ਉੱਪਰ ਦੀ ਸਕੀਮ ਹੈ, ਆਰ ਬੀ ਵਾਈ ਸਕੀਮ ਹੈ ਭਾਰਤ ਸਰਕਾਰ ਦੀ। ਉਸ ਸਕੀਮ ਤਹਿਤ ਬਿਲਕੁਲ ਮੁਫਤ ਸਮਾਨ ਦਿੱਤਾ ਜਾਂਦਾ ਹੈ। ਅਸੀਂ ਸਾਰੇ ਹੀ ਨਗਰ ਨਿਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਵੀ ਜੋ ਵੀ ਸਰਕਾਰ ਵੱਲੋਂ ਜਾਂ ਲੋਕਲ ਸੰਸਥਾਵਾਂ ਵੱਲੋਂ ਇਹ ਕੈਂਪ ਲਗਾਏ ਜਾਂਦੇ ਹਨ, ਉਹਨਾਂ ਦਾ ਵੱਧ ਤੋਂ ਵੱਧ ਲਾਭ ਲੈਣਾ ਚਾਹੀਦਾ ਹੈ। ਤੇ ਉਸ ਤੋਂ ਬਿਨਾਂ ਸਾਡੀ ਸੰਸਥਾ ਬਿੱਗ ਹੋਪ ਫਾਊਂਡੇਸ਼ਨ ਬਰੇਟਾ ਵੱਲੋਂ ਜਿਸ ਤਰ੍ਹਾਂ ਜ਼ੀਰੋ ਤੋਂ ਲੈ ਕੇ ਅਠਾਰਾਂ ਸਾਲ ਤੱਕ ਜਾਂ ਸਕੂਲ ਪੜ੍ਹਦੇ ਬੱਚਿਆਂ ਲਈ, ਜਿਨ੍ਹਾਂ ਬੱਚਿਆਂ ਦੇ ਦਿਲ ਵਿੱਚ ਛੇਕ ਹੁੰਦੇ ਹੈ ਜਾਂ ਉਹਨਾਂ ਦੀ ਧੜਕਣ ਤੇਜ਼ ਚੱਲਦੀ ਹੈ ਜਾਂ ਜਲਦੀ ਹੱਫ ਜਾਂਦੇ ਹਨ, ਸਾਹ ਹੱਫ ਕੇ ਆਉਂਦਾ ਹੈ ਉਹਨਾਂ ਨੂੰ, ਜਾਂ ਉਹਨਾਂ ਦੇ ਹੱਥ ਪੈਰ ਨੀਲੇ ਪੈ ਜਾਂਦੇ ਹਨ, ਅੱਖਾਂ ਮੋਟੀਆਂ ਹੋ ਜਾਂਦੀਆਂ ਹਨ, ਜੇ ਡਾਕਟਰ ਉਹਨਾਂ ਦਾ R B S K scheme Bharat ਸਰਕਾਰ ਦੀ ਸਕੀਮ ਹੈ, ਉਸ ਦੇ ਤਹਿਤ ਤਿੰਨ ਲੱਖ ਤੱਕ ਖਰਚਾ ਆਉਂਦਾ ਹੈ ਤਾਂ ਉਹਦਾ ਆਪਰੇਸ਼ਨ ਬਿਲਕੁਲ ਫ੍ਰੀ ਕੀਤਾ ਜਾਂਦਾ ਹੈ। ਜੇ ਉਸ ਤੋਂ ਬਾਅਦ ਵੀ ਬੱਚੇ ਤੇ ਵੀਹ ਲੱਖ, ਤੀਹ ਲੱਖ ਜਾਂ ਚਾਲੀ ਲੱਖ ਕਿੰਨਾ ਵੀ ਖਰਚਾ ਆਉਂਦਾ ਹੈ ਆਪਰੇਸ਼ਨ ਤੇ, ਤਾਂ ਉਹ ਸਾਡੀ ਸੰਸਥਾ ਨਾਲ ਸੰਪਰਕ ਕਰ ਸਕਦਾ ਹੈ। ਅਸੀਂ ਉਹਦਾ ਆਪਰੇਸ਼ਨ ਕੋਲੰਬੀਆ ਏਸ਼ੀਆ ਹਸਪੀਟਲ ਬੰਗਲੌਰ ਤੋਂ ਬਿਲਕੁਲ ਮੁਫਤ ਕਰਵਾਉਂਦੇ ਹਾਂ। ਤੇ ਜਿਹੜੀ ਇਹ ਵੀਡੀਓ ਹੈ, ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਕਿ ਇਹ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ, ਕਿਉਂਕਿ ਜਿਹੜੀ ਦਿਲ ਵਿੱਚ ਛੇਕ ਵਾਲੀ ਸਮੱਸਿਆ ਹੈ, ਬਹੁਤ ਸਾਰੇ ਲੋਕ ਇਹਦਾ ਖਰਚਾ ਨਹੀਂ ਉਠਾ ਪਾਉਂਦੇ, ਇਸ ਕਰਕੇ ਉਹ ਉੱਥੇ ਹੀ ਦਬਾ ਦਿੰਦੇ ਹੈ ਗੱਲ ਨੂੰ। ਪਰ ਇਹ ਖਰਚਾ ਬਿਲਕੁਲ ਫ੍ਰੀ ਹੈ। ਇਸ ਸੰਸਥਾ ਨਾਲ ਸੰਪਰਕ ਕਰਨਾ, ਇਹ ਇਲਾਜ ਬਿਲਕੁਲ ਪੂਰੇ ਭਾਰਤ ਵਿੱਚੋਂ ਕਿਤੋਂ ਵੀ ਪੇਸ਼ੈਂਟ ਹੋ ਸਕਦਾ ਹੈ, ਬਿਲਕੁਲ ਮੁਫਤ ਕਰਵਾਇਆ ਜਾਵੇਗਾ। ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਜੇ ਕਿਸੇ ਨੂੰ ਵੀ ਇਹ ਦਿੱਕਤ ਹੈ ਤਾਂ ਉਹ ਇਹ ਦਿੱਕਤ ਸਾਡੀ ਸੰਸਥਾ ਨਾਲ ਸਾਂਝੀ ਕਰੇ, ਉਹ ਗੱਲ ਨੂੰ ਉੱਥੇ ਹੀ ਦਬਾ ਨਾ ਦੇਵੇ, ਜਿਸ ਕਰਕੇ ਆਉਣ ਵਾਲੇ ਸਮੇਂ।